ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਸ਼ੁਰੂ 'ਚ ਹੀ ਉਹੀ ਅਪੀਲ ਜੋ ਮੈਂ ਅਕਸਰ ਕਰਦਾ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਅੱਜ ਦੀ ਵੀਡੀਓ ਜਿਹੜੀ ਹੈ ਉਹ ਬਾਗੀ ਸੁਰਾਂ ਬਾਰੇ ਗੱਲਬਾਤ ਕਰਨ ਨੂੰ ਹੈ। ਟਿਕਟਾਂ ਦੀ ਵੰਡ ਹੋ ਗਈ ਔਰ ਨਾਲ ਦੀ ਨਾਲ ਟਿਕਟਾਂ ਦੇ ਚਾਹਵਾਨ ਲੋਕਾਂ ਦੀ ਜਿਹੜੀ ਹੈ ਆਵਾਜ਼ ਵੀ ਉੱਚੀ ਹੋਈ ਕਿ ਸਾਨੂੰ ਟਿਕਟ ਕਿਉਂ ਨਹੀਂ ਮਿਲੀ। ਕੱਲ੍ਹ ਦਾ ਦਿਨ ਜੇ ਮੈਂ ਦੇਖਾਂ, ਰਾਜਾ ਵੜਿੰਗ, ਸੁਖਬੀਰ ਸਿੰਘ ਬਾਦਲ, ਹਰਜੀਤ ਗਰੇਵਾਲ, ਪ੍ਰਤਾਪ ਸਿੰਘ ਬਾਜਵਾ, ਰਜਿੰਦਰ ਕੌਰ ਭੱਠਲ, ਹੋਰ ਲੀਡਰਾਂ ਦਾ ਆਪਣੇ ਆਪਣੇ ਪਾਰਟੀ ਦੇ ਜਿਹੜੇ ਬਾਗੀ ਸੁਰਾਂ ਵਾਲੇ ਲੋਕ ਸੀ ਉਹਨਾਂ ਨੂੰ ਮਨਾਉਣ ਤੇ ਲੱਗੇ ਰਹੇ। ਦਲਵੀਰ ਗੋਲਡੀ ਨੂੰ ਮਨਾਉਣ ਪਹੁੰਚੇ ਸੁਖਪਾਲ ਸਿੰਘ ਖਹਿਰਾ, ਰਾਜਾ ਵੜਿੰਗ, ਰਜਿੰਦਰ ਕੌਰ ਭੱਠਲ ਧੂਰੀ ਗਏ ਔਰ ਸੁਖਪਾਲ ਖਹਿਰਾ ਕਹਿੰਦਾ ਇਹ ਤਾਂ ਮੇਰੇ ਬੱਚਿਆਂ ਵਰਗਾ ਹੈ, ਇਹ ਤਾਂ ਮੈਨੂੰ ਤਾਂ ਆਪਦਾ ਪੁੱਤ ਨਜ਼ਰ ਆਉਂਦਾ ਹੈ, ਸਾਡੇ ਕੋਲ ਅੱਗੇ ਜੇ ਸਾਡੀ ਸਰਕਾਰ ਬਣਦੀ ਹੈ ਝੰਡੀ ਲੱਗੇ ਨਾ ਲੱਗੇ ਇਹਦੇ ਝੰਡੀ ਜ਼ਰੂਰ ਲੱਗੂਗੀ। ਇਸ ਤਰ੍ਹਾਂ ਮਨਾਉਣ ਦੀ ਕੋਸ਼ਿਸ਼। ਫੇਰ ਰਾਜਾ ਵੜਿੰਗ ਪਹੁੰਚ ਗਏ ਪਟਿਆਲੇ ਹਰਦਿਆਲ ਕੰਬੋਜ ਦੇ ਘਰ, ਲੇਕਿਨ ਹੁਣ ਰਾਜਪੁਰੇ ਵਾਲਾ ਹਰਦਿਆਲ ਕੰਬੋਜ, ਲਾਲ ਸਿੰਘ ਦਾ ਮੁੰਡਾ ਰਜਿੰਦਰ ਸਿੰਘ, ਵਿਸ਼ਨੂੰ ਸ਼ਰਮਾ, ਗੁਰਸ਼ਰਨ ਕੌਰ, ਸਾਰੇ ਬਾਗੀ ਜਿਹੜੇ ਡਾਕਟਰ ਧਰਮਵੀਰ ਗਾਂਧੀ ਦੇ ਟਿਕਟ ਤੋਂ ਬਹੁਤ ਦੁਖੀ ਨੇ ਤੇ ਇਹਨਾਂ ਚੋਂ ਸਾਰੇ ਪੈਲੇਸ ਦੇ ਨੇੜੇ ਨੇ, ਮੋਤੀ ਬਾਗ ਦੇ ਨੇੜੇ ਪਰਨੀਤ ਕੌਰ ਤੇ ਕੈਪਟਨ ਅਮਰਿੰਦਰ ਸਿੰਘ ਦੇ ਸਾਥੀ ਰਹੇ ਨੇ। ਉਹ ਮੰਨੇ ਨਹੀਂ। ਜੇ ਮੰਨੇ ਹੁੰਦੇ ਤਾਂ ਉਹਨਾਂ ਨੇ 20 ਅਪ੍ਰੈਲ ਨੂੰ ਜਿਹੜਾ ਇਕੱਠ ਰੱਖਿਆ ਹੋਇਆ ਉਹ ਉਹਨੂੰ ਪੋਸਟਪੋਨ ਕੈਂਸਲ ਕਰਦੇ, ਉਹਨਾਂ ਨੇ ਨਹੀਂ ਕੀਤਾ। ਸਾਂਪਲਾ ਸਾਹਿਬ ਦੀ ਵੀ ਗੱਲ ਦੇਖੋ, ਬੀਜੇਪੀ 'ਚ ਘੱਟ ਹੀ ਸੁਣਦੇ ਸੀ ਇਸ ਤਰ੍ਹਾਂ ਦੀ ਗੱਲ, ਪਰ ਉਹ ਤਾਂ ਪੂਰੀ ਤਰੀਕੇ ਨਾਲ ਤਿਆਰ ਬੈਠੇ ਨੇ। ਲੱਗਦਾ ਹੈ ਕਿ ਸਾਂਪਲਾ ਸਾਹਿਬ ਹੁਣ ਜਾਣਗੇ। ਉਹ ਤਾਂ ਕਹਿੰਦੇ ਨੇ ਜਦੋਂ ਇੱਕ ਰਾਹ ਬੰਦ ਹੁੰਦਾ ਤੇ ਦੂਜਾ ਰਾਹ ਜਿਹੜਾ ਹੈ ਖੁੱਲ੍ਹ ਜਾਂਦਾ ਹੈ। ਹੁਣ ਦੇਖੋ ਜਿਹੜਾ ਦੂਜਾ ਰਾਹ ਉਹਨਾਂ ਦੇ ਖੋਲ੍ਹਿਆ, ਉਹ ਤਾਂ ਸ਼ੇਰ ਵੀ ਬੜਾ ਸੋਹਣਾ ਸੁਣਾਇਆ ਉਹਨਾਂ ਨੇ, ਹਮਨੇ ਤੋਂ ਆਪਣਾ ਖੂਨ ਪਸੀਨਾ ਬਹਾ ਦਿਆ, ਅਬ ਵਾਰਸੋਂ ਹੀ ਲਿਖੇਂਗੀ ਮੁਕੱਦਰ ਜ਼ਮੀਨ ਕਾ। ਦੇਖੋ ਜੀ, ਹੁਣ ਉਹਨਾਂ ਦਾ ਮੁਕੱਦਰ ਸ਼੍ਰੋਮਣੀ ਅਕਾਲੀ ਦਲ ਚ ਹੋਊ, ਕਿਉਂਕਿ ਜੀ 14 ਚ ਅਕਾਲੀ ਦਲ ਨਾਲ ਸਾਂਝ ਨਾਲ ਹੀ ਜਿੱਤੇ ਸੀ ਹੁਸ਼ਿਆਰਪੁਰ ਤੋਂ, ਤੇ ਵੈਸੇ ਕਹਿੰਦੇ ਕਾਂਗਰਸ ਨੇ ਵੀ ਸੱਦਾ ਦਿੱਤਾ ਸੀ, ਪਰ ਜਾਣਗੇ ਉਹ ਅਕਾਲੀ ਦਲ ਨਾਲ। ਇਹ ਮਤਲਬ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਹਰਜੀਤ ਗਰੇਵਾਲ ਦੀ ਕੋਸ਼ਿਸ਼ ਨਾਕਾਮ ਨਜ਼ਰ ਆਉਂਦੀ ਹੈ, ਜਿਵੇਂ ਰਾਜਾ ਵੜਿੰਗ ਦੀ ਕੋਸ਼ਿਸ਼ ਧਰਮਵੀਰ ਗਾਂਧੀ ਦੇ ਮਾਮਲੇ 'ਚ ਅਜੇ ਨਾਕਾਮ ਨਜ਼ਰ ਆਉਂਦੀ ਹੈ। ਹਾਂ, ਹੁਣ ਜਿਹੜੀ ਗੱਲ ਆਪਾਂ ਕਰਨੀ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਗੱਲ ਕੀਤੀ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਨਾ ਦੇ ਕੇ, ਇਹ ਆਪਣੇ ਆਪ 'ਚ ਬੜੀ ਅਹਿਮ ਹੈ ਕਿ ਤਾਜ਼ਾ ਤਾਜ਼ਾ ਹੋਇਆ ਸੀ ਸਮਝੌਤਾ, ਲੇਕਿਨ ਉਹ ਸਮਝੌਤੇ ਤੋਂ ਬਾਅਦ ਜਿਸ ਤਰੀਕੇ ਨਾਲ ਸਰਪ੍ਰਸਤ ਨਾਲ ਹੀ ਸਿਆਸਤ ਕਰਤੀ ਜਿਹੜਾ ਸੁਖਬੀਰ ਸਿੰਘ ਬਾਦਲ ਨੇ, ਉਹਦੇ ਕਾਰਨ ਕਈ ਗੱਲਾਂ ਐਸੀਆਂ ਹੋਈਆਂ। ਇੱਕ ਕਿਸਮ ਦੀ ਹਮਦਰਦੀ ਜ਼ਰੂਰ ਢੀਂਡਸਾ ਪਰਿਵਾਰ ਨਾਲ, ਸਰਦਾਰ ਸੁਖਦੇਵ ਸਿੰਘ ਢੀਂਡਸਾ ਨਾਲ ਲੋਕਾਂ ਦੀ, ਅਕਾਲੀ ਦਲ ਵਾਲਿਆਂ ਦੀ ਹੋਈ ਲੱਗਦੀ ਹੈ। ਇਸੇ ਕਾਰਨ ਹੀ ਜਗੀਰ ਕੌਰ ਜਿਵੇਂ ਕਹਿੰਦੇ ਨੇ ਕਿ ਵੀ ਹੈ ਤਾਂ ਹੋਇਆ ਤਾਂ ਧੱਕਾ ਹੈ, ਹੋਣਾ ਨਹੀਂ ਚਾਹੀਦਾ ਸੀ। ਜੇ ਟਿਕਟ ਇਕਬਾਲ ਸਿੰਘ ਝੁੰਦਾ ਨੂੰ ਦੇਣੀ ਵੀ ਸੀ, ਘੱਟੋ ਘੱਟ ਪੁੱਛ ਤਾਂ ਲੈਂਦੇ, ਪੁੱਛਿਆ ਵੀ ਨਹੀਂ, ਨੀਵਾਂ ਦਿਖਾਇਆ, ਇਹ ਗੱਲ ਕਹੀ ਗਈ। ਵੈਸੇ ਵੱਡਾ ਇਕੱਠ ਕੀਤਾ ਢੀਂਡਸਾ ਧੜੇ ਨੇ, ਕਾਫੀ ਵੱਡੇ ਇਕੱਠ ਤਾਂ ਕੋਈ ਵੀ ਹੋ ਸਕਦਾ, ਵਰਕਰਾਂ ਦਾ ਨਹੀਂ, ਲੀਡਰਾਂ ਦਾ ਇਕੱਠ ਹੋਇਆ। ਕੱਲ੍ਹ ਮੈਂ ਦੇਖ ਰਿਹਾ ਸੀ, ਉਹਨਾਂ ਦੇ ਵਿੱਚ ਬਲਦੇਵ ਸਿੰਘ ਮਾਨ ਸਾਬਕਾ ਮੰਤਰੀ, ਸਵਰਨ ਸਿੰਘ ਫਿਲੌਰ ਸਾਬਕਾ ਮੰਤਰੀ, ਜਸਟਿਸ ਨਿਰਮਲ ਸਿੰਘ ਸਾਬਕਾ ਐਮਐਲਏ, ਪਰਮਿੰਦਰ ਸਿੰਘ ਢੀਂਡਸਾ ਖੁਦ ਸਾਬਕਾ ਮੰਤਰੀ ਹੈ, ਸੰਤ ਬਲਬੀਰ ਸਿੰਘ ਘੁੰਸ ਸਾਬਕਾ ਐਮਐਲਏ ਜਾਂ ਸੀਪੀਐਸ, ਇਸੇ ਤਰ੍ਹਾਂ ਗਗਨਜੀਤ ਸਿੰਘ ਬਰਨਾਲਾ, ਇਹ ਸਰਜੀਤ ਸਿੰਘ ਬਰਨਾਲਾ ਦਾ ਬੇਟਾ, ਸਾਬਕਾ ਐਮਐਲਏ, ਔਰ ਇਸੇ ਤਰੀਕੇ ਨਾਲ ਪ੍ਰਕਾਸ਼ ਚੰਦ ਗਰਗ, ਇਹ ਵੀ ਚੀਫ ਪਾਰਲੀਮੈਂਟਰੀ ਸੈਕਟਰੀ ਹੈ, ਔਰ ਸੁਖਵਿੰਦਰ ਸਿੰਘ ਔਲਖ ਸਾਬਕਾ ਐਮਐਲਏ, ਤੇਜਿੰਦਰਪਾਲ ਸਿੰਘ ਸੰਧੂ ਐਸਐਸ ਬੋਰਡ ਦਾ ਚੇਅਰਮੈਨ ਰਹੇ, ਗੁਰਬਚਨ ਸਿੰਘ ਬਚੀ ਏਐਮ ਰਹੇ ਨੇ ਬਿਜਲੀ ਬੋਰਡ ਦੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ। ਮੈਂ ਜੇ ਗਿਣਾਵਾਂ ਕਾਫੀ ਲੋਕ ਸੀ ਜਿਹੜੇ ਆਗੂ ਸੀ। ਤੇ ਸਾਰਿਆਂ ਦੇ ਜਦੋਂ ਮੈਂ ਗੱਲ ਸੁਣ ਰਿਹਾ ਸੀ, ਇਹਨਾਂ ਦੇ ਬੰਦਿਆਂ ਨਾਲ ਮੇਰੀ ਗੱਲ ਹੋਈ, ਲੀਡਰਾਂ ਨਾਲ, ਇਹ ਕਹਿੰਦੇ ਜੀ ਬੜੇ ਤਿੱਖੇ ਉੱਥੇ ਜਿਹੜਾ ਹੈ ਬੋਲੇ ਗਏ, ਔਰ ਕਿਉਂਕਿ ਤਿੱਖੇ ਲਹਿਜੇ ਇਸ ਕਰਕੇ ਵੀ ਸੀ ਲੋਕਾਂ ਦੇ, ਕਿਉਂਕਿ ਢੀਂਡਸੇ ਦੀ ਉਹ ਕਹਿੰਦੇ ਬੇਇੱਜ਼ਤੀ ਕੀਤੀ ਗਈ, ਨੀਵਾਂ ਦਿਖਾਇਆ ਗਿਆ। ਸਿਆਸਤ ਤਾਂ ਜਿਹੜੀ ਕੀਤੀ ਕੀ ਕੀਤੀ ਉਹਨਾਂ ਨੇ, ਇਹਨਾਂ ਦੀ ਜਿਹੜੀ ਹੈ ਇਹਨਾਂ ਨੂੰ ਨੀਵਾਂ ਦਿਖਾਉਣ ਲਈ ਇਹ ਸਾਰਾ ਕੁਝ ਕੀਤਾ ਹੈ। ਇਹ ਕਹਿੰਦੇ ਜੀ ਵਾਅਦੇ ਤਾਂ ਇਹ ਕੀਤੇ ਸੀ ਕਿ ਸੰਗਰੂਰ ਤੇ ਬਰਨਾਲੇ 'ਚ ਤੁਹਾਡੇ ਬਿਨਾਂ ਕੋਈ ਗੱਲ ਨਹੀਂ ਕਰਾਂਗੇ ਔਰ ਤੁਹਾਡੇ ਦੋ ਤਿੰਨ ਪ੍ਰਧਾਨ ਲਵਾਂਗੇ, ਜ਼ਿਲ੍ਹਾ ਜਥੇਦਾਰ ਲਵਾਂਗੇ, ਅੱਧੀ ਦਰਜਨ ਤੋਂ ਬਾਅਦ ਤੁਹਾਨੂੰ ਟਿਕਟਾਂ ਵੀ ਦੇਵਾਂਗੇ। ਜਦੋਂ ਹੁਣ ਇਹ ਤਾਂ ਨਾ ਸੰਗਰੂਰ, ਬਰਨਾਲਾ ਤਾਂ ਛੱਡੋ, ਸੰਗਰੂਰ 'ਚ ਨਹੀਂ ਪੁੱਛਿਆ। ਬੁਰੀ ਤਰੀਕੇ ਨਾਲ ਸੁਖਬੀਰ ਬਾਦਲ ਦੀ ਹੋਈ ਉੱਥੇ ਨੁਕਤਾਚੀਨੀ। ਮੈਨੂੰ ਜਿਹੜੇ ਇਹਨਾਂ ਦੇ ਲੀਡਰ ਜਿਹੜਾ ਵਿੱਚ ਸੀ, ਉਹਨੇ ਆਪਣਾ ਭਾਸ਼ਣ ਤਾਂ ਦੱਸਿਆ ਹੀ, ਉਹਨੇ ਬਾਕੀਆਂ ਦੇ ਭਾਸ਼ਣ ਬਾਰੇ ਵੀ ਇਹ ਗੱਲ ਦੱਸੀ ਵੀ ਕਿਸ ਤਰੀਕੇ ਨਾਲ ਕਈ ਬੰਦੇ ਜਿਹੜੇ ਜਸਟਿਸ ਨਿਰਮਲ ਸਿੰਘ ਦੀ ਬਣਾਈ ਸੀ ਕਮੇਟੀ, ਉਹ ਤਾਂ ਕਹਿੰਦੇ ਸੀ ਦੁਬਾਰਾ ਕਰ ਲਓ ਹੁਣ ਆਪਾਂ, ਤੇ ਆਪਾਂ ਇਹਨਾਂ 'ਚ ਰਹਿ ਕੇ ਕੀ ਕਰਾਂਗੇ, ਹਾਲਤ ਤਾਂ ਦੇਖ ਲਓ ਤੁਸੀਂ, ਇਹਨਾਂ ਨੇ ਤਾਂ ਜੇ ਤੁਹਾਡੇ ਨਾਲ ਹੀ ਇਹ ਕਰ ਲਈ, ਪਰਮਿੰਦਰ ਢੀਂਡਸਾ ਨੂੰ ਜਵਾਬ ਦੇਤਾ। ਦੂਜੇ ਪਾਸੇ ਇੱਕ ਦੋ ਬੰਦੇ ਤਾਂ ਕਹਿੰਦੇ ਸੀ ਆਪਾਂ ਐਂ ਕਰੀਏ, ਬੰਦੇ ਖੜ੍ਹੇ ਕਰ ਲਈਏ ਆਪਣੇ ਤੇ ਉਹਦੇ 'ਚ ਬਠਿੰਡੇ ਜ਼ਰੂਰ ਖੜ੍ਹਾ ਕਰਨਾ ਹੈ, ਸਬਕ ਸਿਖਾਉਣਾ ਹੈ ਸੁਖਬੀਰ ਸਿੰਘ ਬਾਦਲ ਨੂੰ। ਪਰ ਮੈਨੂੰ ਲੱਗਿਆ ਫਿਰ ਕੁਝ ਬੰਦੇ ਐਸੇ ਵੀ ਸੀ ਜਿਹੜੇ ਇਹ ਕਹਿੰਦੇ ਸੁਣੇ ਗਏ ਕਿ ਜੀ ਨਹੀਂ, ਆਪਾਂ ਵਿੱਚ ਰਹਿ ਕੇ ਲੜਾਈ ਲੜੀਏ, ਹੁਣੀ ਗਏ ਹੈ, ਚੰਗਾ ਨਹੀਂ ਲੱਗਣਾ, ਆਪਾਂ ਵਿੱਚ ਰਹੀਏ, ਵਿੱਚ ਰਹਿ ਕੇ ਦੇਖੀਏ ਕਿ ਉੱਥੇ ਕੀ ਚੱਲ ਰਿਹਾ ਤੇ ਉੱਥੇ ਆਪਾਂ ਆਪਣਾ ਵੱਡਾ ਧੜਾ ਰੱਖੀਏ, ਅਕਾਲੀ ਬਣ ਕੇ ਹੀ ਰਹੀਏ। ਕੁਝ ਲੋਕ ਇਹ ਵੀ ਚਾਹੁੰਦੇ ਸੀ ਵੀ ਸ਼੍ਰੋਮਣੀ ਅਕਾਲੀ ਦਲ 'ਚ ਬਾਹਰ ਰਹਿ ਕੇ ਤਾਂ ਅਸੀਂ ਦੇਖ ਹੀ ਲਿਆ। ਤੇ ਗਗਨਜੀਤ ਬਰਨਾਲਾ ਕਹਿੰਦਾ ਸੁਣਿਆ ਗਿਆ, ਅੰਕਲ ਬਹੁਤ ਧੱਕਾ ਹੋਇਆ ਤੁਹਾਡੇ ਨਾਲ, ਮੈਂ ਤੁਹਾਡੇ ਨਾਲ ਇਸ ਮਾਮਲੇ 'ਚ, ਤੁਹਾਡੇ ਯਾਦ ਹੋਊ ਜਾਣੀ ਇਹ ਸਿਆਸਤ ਹੈ, ਕਿੰਨੇ ਸਾਲਾਂ ਬਾਅਦ ਜਾਣੀ ਪ੍ਰਕਾਸ਼ ਸਿੰਘ ਬਾਦਲ ਨੇ ਸਰਜੀਤ ਸਿੰਘ ਬਰਨਾਲਾ ਨੂੰ ਡਾਊਨ ਕਰਨ ਲਈ ਢੀਂਡਸਾ ਧੜੇ ਨੂੰ ਖੜ੍ਹਾ ਕੀਤਾ ਸੀ। ਹੁਣ ਉਹੀ ਬਰਨਾਲੇ ਦਾ ਮੁੰਡਾ ਉੱਥੇ ਇਹ ਕਹਿ ਰਿਹਾ ਵੀ ਅੰਕਲ ਜੀ ਅਸੀਂ ਤੁਹਾਡੇ ਨਾਲ ਆ। ਬਲਦੇਵ ਮਾਨ ਵੀ ਉਸੇ ਗਰੁੱਪ ਦਾ, ਉਹ ਵੀ ਉੱਥੇ ਸੀ। ਇੰਨਾ ਜਦੋਂ ਤਲਖੀ ਦੇਖੀ, ਇੰਨਾ ਲੋਕਾਂ ਦੇ ਮਨਾਂ 'ਚ ਰੋਹ ਦੇਖਿਆ, ਜਿਹੜਾ ਬੰਦਾ ਉਹਨੇ ਆਪਦਾ ਬਿਠਾਇਆ ਸੀ ਸੁਖਬੀਰ ਸਿੰਘ ਬਾਦਲ ਨੇ, ਉਹਨੇ ਜਾ ਕੇ ਰਿਪੋਰਟ ਦਿੱਤੀ ਕਿ ਉੱਥੇ ਤਾਂ ਜਿਹੜੀ 2 ਸੈਕਟਰ ਵਾਲੀ ਕੋਠੀ 'ਚ ਤਾਂ ਤੁਹਾਡੇ ਖਿਲਾਫ ਬੜਾ ਕੁਝ ਚੱਲ ਰਿਹਾ ਤੇ ਇਹ ਤੁਸੀਂ ਕੀ ਕਰਤਾ। ਸੁਖਬੀਰ ਸਿੰਘ ਬਾਦਲ ਉਹਦੀ ਆਇਆ ਉੱਥੇ ਆ ਕੇ ਜਿਹੜਾ ਹੈ ਸਰਪ੍ਰਸਤ ਸਾਹਿਬ ਨੂੰ ਮਿਲੇ, ਢੀਂਡਸਾ ਸਾਹਿਬ ਨੂੰ ਮਿਲੇ। ਹੁਣ ਉਹ ਢੀਂਡਸਾ ਸਾਹਿਬ ਨੂੰ ਜਿਹੜੇ ਮਿਲ ਕੇ ਗੱਲ ਕੀਤੀ ਹੈ ਉਹ ਨਹੀਂ ਮੈਨੂੰ ਪਤਾ ਲੱਗੀ ਵੀ ਕੀ ਹੋਇਆ, ਤੁਹਾਨੂੰ ਸੱਚੀ ਗੱਲ ਦੱਸਾਂ। ਲੇਕਿਨ ਉਹ ਤੋਂ ਅੰਦਾਜ਼ਾ ਜ਼ਰੂਰ ਲੱਗ ਸਕਦਾ ਵੀ 10, 15, 20 ਮਿੰਟ 'ਚ ਕਿਹੜੀ ਗੱਲ ਹੋ ਸਕਦੀ ਹੈ। ਤੇ ਜੇ ਕੋਈ ਹੁੰਦਾ ਹਾਲਾਤ ਠੀਕ ਹੁੰਦੇ, ਜਿਵੇਂ ਆਇਆ ਸੀ ਉਵੇਂ ਚਲਿਆ ਗਿਆ, ਜਿਵੇਂ ਹੁੰਦਾ ਚੱਲ ਫਿਰ ਦੇਖੀ ਜਾਓ, ਜੋ ਕਰਨਾ ਕਰ ਲਓ। ਤਲਖੀ ਇਸ ਕਿਸਮ ਦੀ ਹੋਈ ਲੱਗਦੀ ਹੈ, ਇਹਦਾ ਕਿਆਸ ਲਾਈ ਜਾ ਸਕਦੀ ਹੈ। ਲੇਕਿਨ ਜਿਹੜੀਆਂ ਮੈਂ ਗੱਲਾਂ ਦੱਸੀਆਂ ਨੇ ਕਿ ਬਹੁਤ ਸਾਰੇ ਬੰਦੇ ਚਾਹੁੰਦੇ ਸੀ ਕਿ ਵੀ ਆਪਾਂ ਹੁਣ ਵਿੱਢੀਏ ਲੜਾਈ ਦੁਬਾਰਾ, ਪਰ ਸੁਖਦੇਵ ਸਿੰਘ ਢੀਂਡਸਾ ਨੇ ਕਾਫੀ ਮੈਚਿਓਰਿਟੀ ਦਿਖਾਈ। ਉਹਨੇ ਕਿਹਾ ਵੀ ਠੀਕ ਹੈ, ਕੋਈ ਗੱਲ ਨਹੀਂ, ਤੁਸੀਂ ਵਿੱਚ ਰਹਿ ਕੇ ਆਪਾਂ ਦੇਖਾਂਗੇ, ਆਪਣਾ ਜਿਹੜਾ ਪ੍ਰੋਟੈਸਟ ਹੈ ਦਰਜ ਕਰਾਤਾ, ਆਪਾਂ ਅਕਾਲੀ ਹਾਂ, ਅਕਾਲੀ ਦਲ 'ਚ, ਇਹ ਅਕਾਲੀ ਦਲ ਇਕੱਲਾ ਇਹਦਾ ਨਹੀਂ, ਆਪਣਾ ਵੀ ਹੈ, ਆਪਾਂ ਵਿੱਚ ਲੈ ਕੇ ਲੜਾਈ ਲੜਾਂਗੇ, ਦੇਖਾਂਗੇ ਵੀ ਕਿਸ ਤਰੀਕੇ ਨਾਲ ਲੜਾਈ ਲੜੀ ਜਾ ਸਕਦੀ ਹੈ। ਇਹ ਸੁਖਦੇਵ ਸਿੰਘ ਢੀਂਡਸਾ ਨੇ ਇਹ ਕਹਿ ਕੇ ਉਹਨਾਂ ਨੂੰ ਚੁੱਪ ਕਰਾਇਆ। ਦੇਖੋ ਸੱਚੀ ਗੱਲ ਤਾਂ ਇਹ ਹੈ ਕਿ ਇਸ ਮੂਵ ਦੇ ਵਿੱਚ ਮੈਂ ਸਮਝਦਾ, ਚਾਹੇ ਉਹ ਤਜਿੰਦਰਪਾਲ ਸਿੰਘ ਸੰਧੂ ਹੋਵੇ, ਜਿਹੜੇ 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 ਬੰਦੇ ਬੋਲੇ ਉੱਥੇ ਤੇ ਜਿਨ੍ਹਾਂ ਨੇ ਇਹ ਹੱਕ 'ਚ ਗੱਲ ਕੀਤੀ ਵੀ ਆਪਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ ਲੜਾਈ ਲੜਨੀ ਚਾਹੀਦੀ ਹੈ ਤੇ ਉਹ ਜਾਂ ਆਪਾਂ ਨੂੰ ਧੜਾ ਵੱਡਾ ਰੱਖਣਾ ਚਾਹੀਦਾ। ਵੈਸੇ ਗੱਲ ਤਾਂ ਠੀਕ ਹੈ, ਇੱਕ ਬੰਦੇ ਤਾਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਬਹੁਤ ਵਧੀਆ ਗੱਲ ਕੀਤੀ, ਕਹਿੰਦੇ ਦੇਖੋ ਪ੍ਰਕਾਸ਼ ਸਿੰਘ ਬਾਦਲ ਕਿੰਨੇ ਸਟਰੋਂਗ ਸੀ, ਲੇਕਿਨ ਗੁਰਚਰਨ ਸਿੰਘ ਟੌਹੜਾ ਦਾ ਜਦੋਂ ਸਟਰੋਂਗ ਧੜਾ ਸੀ ਤੇ ਉਹਨਾਂ ਪੁੱਛੇ ਬਿਨਾਂ ਗੱਲ ਨਹੀਂ ਹੁੰਦੀ ਸੀ ਪਟਿਆਲੇ ਦੇ ਵਿੱਚ। ਬਿਲਕੁਲ ਇਸ ਤਰ੍ਹਾਂ ਹੀ ਹੋਊਗਾ ਤੇ ਆਪਾਂ ਨੂੰ ਵਿੱਚ ਰਹਿ ਕੇ ਲੜਾਈ ਲੜਨੀ ਚਾਹੀਦੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਤੋਂ ਫਿਰ ਸੁਖਦੇਵ ਸਿੰਘ ਢੀਂਡਸਾ ਨੇ ਵੀ ਅਖੀਰ ਦੇ ਵਿੱਚ ਉਹਨਾਂ ਨੂੰ ਚੁੱਪ ਕਰਾਇਆ, ਕੋਈ ਗੱਲ ਨਹੀਂ, ਪਤਾ ਹੈ ਧੱਕਾ ਹੋਇਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਨਹੀਂ ਕਰਨਾ ਚਾਹੀਦਾ ਸੀ, ਪਰ ਆਪਾਂ ਅਕਾਲੀ ਰਹਾਂਗੇ, ਆਪਾਂ ਬਾਹਰ ਨਹੀਂ ਜਾਵਾਂਗੇ, ਇਸ ਕਿਸਮ ਦੀ ਗੱਲ ਹੋਈ। ਤੇ ਫਿਰ ਜਦੋਂ ਸੁਖਬੀਰ ਸਿੰਘ ਬਾਦਲ ਨਾਲ ਗੱਲ ਹੋਈ, ਉਸ ਤੋਂ ਬਾਅਦ ਇਹ ਕਹਾਣੀ ਜਿਹੜੀ ਹੈ ਰਿਪੋਰਟ ਦਰਜ ਕਰਾ ਦਿੱਤੀ। ਹੁਣ ਆ ਜਾਓ ਕਿ ਇਹਦਾ ਅਸਰ ਕੀ ਹੋਊ, ਅਸਰ ਵੱਡਾ ਹੋਊ, ਇਹ ਨਹੀਂ ਗੱਲ ਹੈ। ਮੈਂ ਉਹਨੂੰ ਪੁੱਛਿਆ ਵੀ ਤੁਸੀਂ ਵਿਰੋਧ ਕਰੋਗੇ ਇਕਬਾਲ ਸਿੰਘ ਝੁੰਦਾ ਦਾ? ਕਹਿੰਦੇ ਸੀ ਨਹੀਂ, ਸ਼੍ਰੋਮਣੀ ਅਕਾਲੀ ਦਲ 'ਚ ਰਹਿ ਕੇ ਅਸੀਂ ਵਿਰੋਧ ਨਹੀਂ ਕਰਾਂਗੇ, ਪਰ ਤੁਸੀਂ ਦੇਖਿਓ। ਇਹਦਾ ਮਤਲਬ ਮੈਨੂੰ ਲੱਗਦਾ ਹੈ, ਮੇਰੀ ਗੱਲ ਹੋਈ ਸੀ ਸਰਦਾਰ ਇਕਬਾਲ ਸਿੰਘ ਝੁੰਦਾ, ਦੇਖੋ ਮੈਂ ਕਿੰਨੇ ਵਾਰੀ ਤੁਹਾਨੂੰ ਦੱਸਿਆ, ਆਪਣੀ ਗੱਲਬਾਤ ਹੁੰਦੀ ਰਹਿੰਦੀ ਹੈ ਪਿਆਰੇ ਦਰਸ਼ਕੋ, ਕਿ ਇਕਬਾਲ ਸਿੰਘ ਝੁੰਦਾ ਬਜਾਤੇ ਖੁਦ, ਇਹ ਠੀਕ ਹੈ ਸਿਆਸਤ ਹੈ ਤੇ ਜਿਹਨੂੰ ਮਿਲਦੀ ਹੈ, ਲੇਕਿਨ ਝੁੰਦਾ ਜੇ ਬੰਦੇ ਦੇ ਤੌਰ ਤੇ ਦੇਖੀਏ ਤਾਂ ਬੇਦਾਗ ਹੈ, ਲੋਕਾਂ 'ਚ ਵਿਚਰਨ ਵਾਲਾ ਹੈ, ਗਰਾਊਂਡ ਲੈਵਲ ਤੇ ਵਿਚਰਦਾ ਹੈ ਤੇ ਦੋ ਵਾਰੀ MLA ਰਿਹਾ, ਇੱਕ ਵਾਰੀ ਤਾਂ ਆਜ਼ਾਦ ਹੀ ਜਿੱਤੇ। ਚਲੋ ਭਾਵੇਂ ਪ੍ਰਕਾਸ਼ ਸਿੰਘ ਬਾਦਲ ਦੀ ਉਦੋਂ ਮਦਦ ਸੀ ਤੇ ਉਹੀ ਜਿਹੜਾ ਹੈ ਗਗਨਜੀਤ ਬਰਨਾਲੇ ਨੂੰ ਹਰਾਇਆ ਸੀ ਉਦੋਂ। ਤੇ ਇਹ ਤਾਂ ਦੇਖੋ ਸਿਆਸਤ 'ਚ ਸਿਆਸਤ ਇਹ ਵੀ ਚੱਲਦੀ ਹੈ ਕਿ ਢੀਂਡਸਾ ਨੂੰ ਖੜ੍ਹਾ ਵੀ ਕਰ ਦਿੰਦੇ ਸੀ ਤੇ ਫਿਰ ਸਿਆਸਤ ਵਜੋਂ ਹਰਾਉਣ ਦੀ ਵੀ ਕੋਸ਼ਿਸ਼ ਹੁੰਦੀ ਸੀ। ਇਹ ਤਾਂ ਗੱਲਾਂ ਦੇਖੋ ਪਾਰਟੀਆਂ 'ਚ ਸਾਰੇ ਕਿਤੇ ਚੱਲਦੀਆਂ ਨੇ, ਸਾਰੀਆਂ ਪਾਰਟੀਆਂ 'ਚ ਚੱਲਦੀਆਂ ਨੇ। ਠਿੱਬੀ ਲਾਉਣ, ਸਿਆਸਤ ਹੁੰਦੀ ਠਿੱਬੀ ਲਾਉਣ ਵਾਲੀ ਹੈ, ਇਹ ਤਾਂ ਸਾਰੀ ਗੱਲ ਇਸ ਤਰ੍ਹਾਂ ਚੱਲਦੀ ਹੈ। ਲੇਕਿਨ ਖੈਰ ਕਿਉਂਕਿ ਵੀਡੀਓ ਵੱਡੀ ਹੋ ਰਹੀ ਹੈ, ਜੇ ਮੈਂ ਇਹਨੂੰ ਇੱਥੇ ਕਨਕਲੂਡ ਕਰਾਂ ਕਿ ਇਹ ਸਾਰੀ ਗੱਲਬਾਤ ਦੇ ਵਿੱਚ ਸੁਖਬੀਰ ਸਿੰਘ ਬਾਦਲ ਇਹ ਜੇ ਨਾ ਵੀ ਕਰਦੇ, ਵੈਸੇ ਮੈਂ ਸਮਝਦਾ ਜੇ ਕੌਨਫੀਡੈਂਸ ਲੈ ਲੈਂਦੇ ਨਾ ਤਾਂ ਵੀ ਕੋਈ ਗੱਲ ਨਹੀਂ ਸੀ, ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦਿੱਤੀ ਜਾ ਸਕਦੀ ਸੀ। ਫਿਰ ਵੀ ਪਰਮਿੰਦਰ ਸਿੰਘ ਢੀਂਡਸਾ ਜਾਂ ਸੁਖਦੇਵ ਸਿੰਘ ਢੀਂਡਸਾ ਨੂੰ ਜਿਹੜਾ ਵਿੱਚ ਰਹਿ ਕੇ, ਹੁਣ ਤਾਂ ਇੱਕੋ ਹੀ ਗੱਲ ਹੈ, ਮੈਂ ਝੁੰਦਾ ਸਾਹਿਬ ਨੂੰ ਕਿਹਾ ਸੀ, ਮੈਂ ਕਿਹਾ ਵੀ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਡਿਸੀਜਨ ਇਹਨਾਂ ਨੇ ਠੀਕ ਰੱਖਿਆ, ਤਾਂ ਘੱਟੋ ਘੱਟ ਤੁਸੀਂ ਆਪਣੀ ਕਾਰਗੁਜ਼ਾਰੀ ਠੀਕ ਦਿਖਾਓ। ਜਿਸ ਤਰੀਕੇ ਨਾਲ ਹੁਣ ਉੱਥੇ ਸੰਗਰੂਰ ਦੇ ਵਿੱਚ ਜਿਹੜੀ ਹੈ ਫਾਈਟ ਹੋਣੀ ਹੈ ਨਾ, ਬਹੁਤ ਤਕੜੀ ਫਾਈਟ ਹੋਣੀ ਹੈ ਸੰਗਰੂਰ ਦੇ ਵਿੱਚ, ਉਹਦੇ ਵਿੱਚ ਤੁਹਾਨੂੰ ਦੇਖਣਾ ਪਏਗਾ। ਪਿਛਲੀ ਵਾਰ ਜਦੋਂ ਪ੍ਰਧਾਨ ਸਾਹਿਬ ਨੇ ਲੜਾਈ ਲੜੀ ਸੀ, ਬੀਬੀ ਕਮਲਦੀਪ ਕੌਰ ਚੌਥੇ ਨੰਬਰ ਤੇ ਆਏ ਸੀ। ਇਹ ਖਿਆਲ ਰੱਖ ਕੇ ਮਿਹਨਤ ਕਰਨ ਦੀ ਲੋੜ ਹੈ। ਚਲੋ ਦੇਖਦੇ ਹਾਂ ਕੀ ਬਣਦਾ, ਲੇਕਿਨ ਬੜੀ ਦਿਲਚਸਪ ਬਣਾਤੀ ਸਿਆਸਤ ਇਸ ਟਿਕਟ ਨੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।